ਵੱਧ ਰਹੀ ਗਰਮੀ ਦੇ ਕਰਕੇ ਖੂਨ ਦੀ ਵੱਡੀ ਗਿਣਤੀ ਦੇ ਵਿੱਚ ਘਾਟ ਮਹਿਸੂਸ ਹੋ ਰਹੀ ਹੈ। ਇਸ ਨੂੰ ਦੇਖਦੇ ਹੋਏ ਅੱਜ ਵਿਸ਼ਵ ਖੂਨਦਾਨ ਦਿਵਸ ਮੌਕੇ ਮਰੀਜ਼ ਮਿੱਤਰਾ ਸੰਸਥਾ ਵੱਲੋਂ ਖਾਸ ਤੌਰ ਤੇ ਥੈਲੇਸੀਮੀਆ ਦੇ ਬੱਚਿਆਂ ਲਈ ਅਤੇ ਹੋਰ ਮਰੀਜ਼ਾਂ ਦੀ ਜ਼ਰੂਰਤਾਂ ਪੂਰੀਆਂ ਕਰਨ ਲਈ ਪਟਿਆਲਾ ਸ਼ਹਿਰ ਦੇ ਸਰਕਾਰੀ ਰਜਿੰਦਰਾ ਹਸਪਤਾਲ ਦੇ ਬਲੱਡ ਬੈਂਕ ਦੇ ਵਿੱਚ ਖੂਨਦਾਨ ਕੈਂਪ ਲਗਾਇਆ ਗਿਆ। ਇਸ ਕੈਂਪ ਦੀ ਖਾਸੀਅਤ ਇਹ ਰਹੀ ਕਿ ਕੁਝ ਨੌਜਵਾਨ ਉਹ ਸਨ ਜਿਨ੍ਹਾਂ ਦੀ ਅਠਾਰਾਂ ਸਾਲ ਦੀ ਉਮਰ ਹੋਈ ਹੈ ਤੇ ਜਿਨ੍ਹਾਂ ਨੇ ਪਹਿਲੀ ਵਾਰੀ ਖੂਨਦਾਨ ਕੀਤਾ। ਇਹ ਤਸਵੀਰ ਦੇ ਵਿੱਚ ਤੁਸੀਂ ਦੇਖ ਰਹੇ ਹੋ, ਖੜੇ ਬੱਚੇ ਸਾਰੇ ਥੈਲੇਸੀਮੀਆ ਦੇ ਮਰੀਜ਼ ਹਨ, ਜਿਨ੍ਹਾਂ ਨੂੰ ਹਰ ਰੋਜ਼ ਹਫ਼ਤੇ ਬਾਅਦ ਜਾਂ ਦਸ ਦਿਨ ਬਾਅਦ ਖੂਨ ਚੜ੍ਹਦਾ ਹੈ। ਇਸ ਕਰਕੇ ਨੌਜਵਾਨਾਂ ਨੂੰ ਤੇ ਹੋਰ ਸਮਾਜ ਸੇਵਕਾਂ ਨੂੰ ਅੱਗੇ ਆਉਣਾ ਚਾਹੀਦਾ ਹੈ ਅਤੇ ਖੂਨਦਾਨ ਕਰਨਾ ਚਾਹੀਦਾ ਹੈ, ਕਿਉਂਕਿ ਖੂਨਦਾਨ ਕਰਨ ਨਾਲ ਤੁਹਾਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਆਉਂਦੀ, ਪਰ ਤੁਹਾਡਾ ਇੱਕ ਵਾਰ ਦਾਨ ਕੀਤਾ ਹੋਇਆ ਖੂਨ ਤਿੰਨ ਲੋਕਾਂ ਦੀਆਂ ਜ਼ਿੰਦਗੀਆਂ ਨੂੰ ਬਚਾ ਸਕਦਾ ਹੈ। ਇਸ ਕਰਕੇ ਵੱਧ ਤੋਂ ਵੱਧ ਖੂਨਦਾਨ ਕਰਨ ਦੀ ਆਦਤ ਬਣਾਓ ਅਤੇ ਇਹਨੂੰ ਨਿਯਮਤ ਚਾਲੂ ਰੱਖੋ।
ਮੈਂ ਸੱਠ ਸੱਤਰ ਸਵੇਰੇ ਬੋਤਲਾਂ ਕੋਲਡ ਡਰਿੰਕਸ ਦੀਆਂ, ਲਾਹੌਰੀ ਜੀਰਾ ਹੋ ਗਿਆ, ਫੈਂਟਾ ਹੋ ਗਿਆ, ਇਹ ਰੱਖ ਲੈਂਦੀ ਹਾਂ।
ਅੱਜ ਜੀ ਵਿਸ਼ਵ ਖੂਨਦਾਨੀ ਦਿਵਸ ਤੇ ਇਹ ਵਿਸ਼ੇਸ਼ ਖੂਨਦਾਨ ਕੈਂਪ ਮਰੀਜ਼ ਮਿੱਤਰਾ ਸੰਸਥਾ ਵੱਲੋਂ ਲਗਾਇਆ ਗਿਆ। ਇਹ ਬਹੁਤ ਜ਼ਿਆਦਾ ਅੱਤ ਦੀ ਗਰਮੀ ਪੈ ਰਹੀ ਹੈ, ਬਲੱਡ ਬੈਂਕ ਵਿੱਚ ਬਲੱਡ ਨਹੀਂ ਹੈਗਾ। ਬਹੁਤ ਸਾਰੀ ਡੋਰੇ ਥੈਲੇਸੀਮੀਆ ਪੀੜਤ ਬੱਚੇ ਨੇ, ਕੈਂਸਰ ਪੀੜਤ ਲੋਕ ਨੇ ਜਾਂ ਗਰਭਵਤੀ ਔਰਤਾਂ ਨੇ, ਉਹਨਾਂ ਨੂੰ ਬਲੱਡ ਨਾ ਮਿਲਣ ਕਰਕੇ ਉਹਨਾਂ ਦੇ ਆਪਰੇਸ਼ਨ ਤੱਕ ਪੈਂਡਿੰਗ ਚੱਲ ਰਹੇ ਸੀ। ਤਾਂ ਸਾਡੀ ਸੰਸਥਾ ਵੱਲੋਂ ਇਹ ਕੈਂਪ ਲਗਾਇਆ ਗਿਆ ਅਤੇ ਕੈਂਪ ਵਿੱਚ ਬਹੁਤ ਸਾਰੇ ਖੂਨਦਾਨੀ ਸੋਸ਼ਲ ਮੀਡੀਆ ਦੇ ਮੈਸੇਜ ਪੜ੍ਹ ਕੇ ਆਪ ਪਹੁੰਚੇ ਨੇ ਅਤੇ ਸਾਡੇ ਕੋਲ ਰੈਗੂਲਰ ਖੂਨਦਾਨੀ ਵੀ ਨੇ ਜਿਹੜੇ ਕਿ ਰੈਗੂਲਰ ਖੂਨਦਾਨ ਕਰਦੇ ਨੇ ਤਿੰਨ ਮਹੀਨੇ ਬਾਅਦ। ਉਹ ਜਿਹੜੀ ਸਾਡੀ ਸੇਵਾਵਾਂ ਹੈਗੀਆਂ, ਉਹ ਇੱਦਾਂ ਹੀ ਚੱਲਦੀ ਰਹਿੰਦੀਆਂ ਅਤੇ ਅਸੀਂ ਜਿਹੜੀ ਸਾਡੀ ਪਹਿਲ ਹੁੰਦੀ ਆ, ਉਹ ਸਰਕਾਰੀ ਬਲੱਡ ਬੈਂਕ ਨੂੰ ਹੁੰਦੀ ਆ, ਕਿਉਂਕਿ ਸਰਕਾਰੀ ਜਿਹੜਾ ਬਲੱਡ ਬੈਂਕ ਹੈ ਰਜਿੰਦਰਾ ਹਸਪਤਾਲ, ਉਹਦੇ ਜਿਹੜੇ ਮਰੀਜ਼ ਆਉਂਦੇ ਨੇ ਲੋੜਵੰਦ ਇੱਥੇ ਨੱਬੇ ਪਰਸੈਂਟ ਉਹ ਗਰੀਬ ਪਰਿਵਾਰਾਂ 'ਚੋਂ ਆਉਂਦੇ ਨੇ ਅਤੇ ਉਹਨਾਂ ਨੂੰ ਇਹ ਬਲੱਡ ਬਿਲਕੁਲ ਇੱਥੇ ਬਿਨਾਂ ਕਿਸੇ ਖਰਚੇ ਤੋਂ ਮਿਲਦਾ ਹੈਗਾ।
ਕਿੰਨੇ ਯੂਨਿਟ ਅੱਜ ਖੂਨਦਾਨ ਹੋ ਜਾਊਗਾ?
ਹੁਣ ਤੱਕ ਕੋਈ ਪੱਚੀ ਤੀਹ ਯੂਨਿਟ ਹੋ ਚੁੱਕੇ ਨੇ ਜੀ ਅਤੇ ਸਾਨੂੰ ਉਮੀਦ ਹੈਗੀ ਹੈ ਕਿ ਅਸੀਂ ਉਹੀ ਸੱਠ ਸੱਤਰ ਯੂਨਿਟ ਇਕੱਠੇ ਸ਼ਾਮ ਤੱਕ, ਦੁਪਹਿਰ ਤੱਕ ਕੰਮ ਚਾਲੂ ਕਰ ਲਾਂਗੇ ਜੀ।
Thank you.
ਪਹਿਲੇ ਤਾਂ ਮੈਂ ਅੱਜ ਦੇ ਖੂਨਦਾਨ ਦਿਵਸ ਦੀ ਮੁਬਾਰਕਬਾਦ ਦਿੰਦੀ ਹਾਂ ਕਿ ਪਟਿਆਲੇ ਦੇ ਵਿੱਚ ਹਿੰਮਤ ਕੀਤੀ ਕੁਝ ਸੰਸਥਾਵਾਂ ਨੇ, ਜਿਨ੍ਹਾਂ ਵਿੱਚੋਂ ਇੱਕ ਗੁਰਮੁਖ ਦੇ ਮਰੀਜ਼ ਮਿੱਤਰਾ, ਜਿਨ੍ਹਾਂ ਨੇ ਕਿ ਇਹ ਇਨੀਸ਼ੀਏਟਿਵ ਲਿਆ ਅੱਜ ਕੈਂਪ ਲਗਾਉਣ ਦਾ। ਇਹ ਗੱਲ ਠੀਕ ਹੈ ਕਿ ਬਹੁਤ ਸ਼ਾਰਟੇਜ ਚੱਲ ਰਹੀ ਹੈ, ਦਿੱਕਤ ਬਹੁਤ ਹੈ ਬਲੱਡ ਦੀ। ਉਹਦਾ ਕਾਰਨ ਇੱਕ ਤਾਂ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਮਾਵਾਂ ਹੀ ਨਹੀਂ ਬੱਚਿਆਂ ਨੂੰ ਨਿਕਲਣ ਦਿੰਦੀਆਂ ਘਰੋਂ। ਮੈਨੂੰ ਯਾਦ ਹੈ ਵੀ ਅਸੀਂ ਪਿਛਲੀ ਵਾਰੀ ਆਏ ਸੀ ਅਤੇ ਇੱਕ ਜੈਂਟਲਮੈਨ ਇੱਥੇ ਸੀ ਅਤੇ ਜਦੋਂ ਮੈਂ ਫੋਟੋ ਕਰਨ ਲੱਗੀ ਤਾਂ ਉਹ ਕਹਿੰਦੇ, "ਮੈਡਮ, ਫੋਟੋ ਨਾ ਕਰੋ, ਮੈਂ ਆਪਣੀ ਵਾਈਫ ਨੂੰ ਨਹੀਂ ਦੱਸ ਕੇ, ਉਹ ਮਨਾ ਕਰਦੀ ਹੈ ਅਤੇ ਮੈਂ ਉਹਨੂੰ ਕਹਿ ਕੇ ਆਇਆ ਮੈਂ ਬਾਜ਼ਾਰ ਜਾ ਰਿਹਾ।" ਸੋ ਇਸ ਕਰਕੇ ਕੁਛ ਮਦਰਸ ਟੋਕਦੀਆਂ, ਕੁਛ ਬੱਚੇ ਜਿਹੜੇ ਤਾਂ ਇਸ ਲਾਈਨ 'ਚ ਪੈ ਗਏ ਹੈ, ਉਹ ਤਾਂ ਹੱਲਾਸ਼ੇਰੀ ਨਾਲ ਆਉਂਦੇ ਆ, ਉਹਨਾਂ ਨੂੰ ਆਪ ਨੂੰ ਸਮਝਦੇ ਆ ਕਿ ਸਾਡੇ ਬਲੱਡ ਦੀ ਕੀ ਮਹੱਤਤਾ ਹੈ।
ਪਰ ਕਈ ਜਿਹੜੇ ਨਵੇਂ ਆ, ਉਹਨਾਂ ਨੂੰ ਆਪਾਂ ਨੂੰ ਨਾਲ ਜੋੜਨਾ। ਉਹਦੇ ਲਈ ਬਹੁਤ ਸੰਸਥਾਵਾਂ, ਖਾਸ ਕਰ ਮਰੀਜ਼ ਮਿੱਤਰਾ ਗੁਰਮੁਖ ਹੈ, ਵਾਰੀ ਵਾਰੀ ਮੈਸੇਜ ਪੜ੍ਹ ਕੇ ਫਿਰ ਇੱਕ ਵਾਰੀ ਬੰਦਾ ਇਗਨੋਰ ਕਰੇਗਾ, ਦੋ ਵਾਰੀ, ਤੀਜੀ ਵਾਰੀ ਉਹਦਾ ਮਨ ਹੋਏਗਾ ਕਿ ਮੈਂ ਜਾ ਕੇ ਆਵਾਂ। ਸੋ ਇਹ ਮੈਂ ਇਸ ਗੱਲ ਦੀ ਮੁਬਾਰਕਬਾਦ ਦਿੰਦੀ ਹਾਂ ਕਿ ਅੱਜ ਇਹਨਾਂ ਨੇ ਉਪਰਾਲਾ ਕੀਤਾ, ਕੈਂਪ ਲਗਾਇਆ, ਕਿਉਂਕਿ ਥੈਲੇਸੀਮੀਆ ਦੇ ਪੰਦਰਾਂ ਬੱਚਿਆਂ ਨੂੰ ਰੋਜ਼ ਬਲੱਡ ਚੜ੍ਹਦਾ, ਪੰਦਰਾਂ ਤੋਂ ਵੀਹ ਬੱਚੇ ਹੈ। ਸੋ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਸਭ ਨੂੰ ਇਹੀ ਬੇਨਤੀ ਕਰਾਂਗੀ ਕਿ ਇਹ ਸਾਡੇ ਹਿੱਸੇ ਆਇਆ। ਪਿੱਛੇ ਇੱਕ ਕਾਨਫਰੰਸ 'ਚ ਮੈਂ ਸੁਣਿਆ ਸੀ, ਪਰਮਜੀਤ ਜੀ ਨੇ ਕਿਹਾ ਸੀਗਾ ਕਿ ਇਹ ਦਾਨ ਸਿਰਫ ਸਾਡੀ ਪੀੜ੍ਹੀ ਦੇ ਹਿੱਸੇ ਆਇਆ, ਅੱਜ ਤੋਂ ਪਹਿਲਾਂ ਇਹ ਕਿਸੇ ਪੀੜ੍ਹੀ ਵਿੱਚ ਵੀ ਦਾਨ ਦੇਣ ਦੀ ਪ੍ਰਥਾ ਨਹੀਂ ਸੀ। ਸੋ ਜੇ ਸਾਨੂੰ ਰੱਬ ਨੇ ਕੁਝ ਸੋਚ ਕੇ ਹੀ ਸਾਡੀ ਪੀੜ੍ਹੀ ਦੇ ਹਿੱਸੇ ਆਇਆ, ਆਪਾਂ ਆਪ ਜਿਨ੍ਹਾਂ ਦੀ ਉਮਰ ਹੋ ਗਈ, ਆਪਣੇ ਬੱਚਿਆਂ ਨੂੰ ਅੱਗੋਂ ਗਾਈਡ ਬਣ ਕੇ ਉਹਨਾਂ ਨੂੰ ਕਹੋ ਅਤੇ ਵੱਧ ਤੋਂ ਵੱਧ ਖੂਨਦਾਨ ਕਰੋ, ਤਾਂ ਕਿ ਗਰੀਬੀ ਨਾਲ ਜਾ ਰਹੇ ਹੈ, ਭੁੱਖ ਨਾਲ ਜਾ ਰਹੇ ਹੈ, ਕਮ ਸੇ ਕਮ ਖੂਨ ਨਾਲ ਤਾਂ ਨਾ ਕੋਈ ਜਾਏ ਖੂਨ ਦੀ ਕਮੀ ਤੋਂ। ਸੋ ਬਹੁਤ ਬਹੁਤ ਸ਼ੁਕਰੀਆ ਕਿ ਗੁਰਮੁਖ ਦਾ ਅੱਜ ਮੈਨੂੰ ਬੁਲਾਇਆ, ਮਾਣ ਸਤਿਕਾਰ ਦਿੱਤਾ। ਮੈਂ ਕਹਾਂਗੀ ਕਿ ਇਹੋ ਜਿਹੇ ਹੋਰ ਗੁਰਮੁਖ ਵੀ ਸ਼ਹਿਰ 'ਚ ਹੋਣ ਤਾਂ ਕਿ ਆਪਾਂ ਅੱਗੇ ਨੂੰ। Thank you.
Thank you. ਕੀ ਨਾਂ ਹੈ ਜੀ ਤੁਹਾਡਾ?
ਜਸ਼ਨ ਰਾਏ।
ਅੱਜ ਪਹਿਲੀ ਵਾਰੀ ਬਲੱਡ ਦਿੱਤਾ?
ਹਾਂਜੀ।
ਜਨਮ ਦਿਨ ਤੇ ਲੋਕ ਪਾਰਟੀਆਂ ਕਰਦੇ ਆ, ਤੁਸੀਂ ਖੂਨਦਾਨ ਕਰਨ ਦਾ ਕਿਵੇਂ ਸੋਚਿਆ?
ਬਸ ਪੁੰਨ ਦਾ ਕੰਮ ਕੀਤਾ ਸੀ।
ਪੁੰਨ ਦਾ ਕੰਮ।
ਮਨ ਮਨ ਕਰ ਰਿਹਾ ਸੀ ਵੀ ਕਰੀਏ ਕੁਛ, ਅਠਾਰਾਂ ਸਾਲ ਦਾ ਹੋ ਗਿਆ, ਅਡਲਟ ਹੋ ਗਏ, ਕੁਛ ਸੋਚਿਆ ਫਿਰ ਕਰਦੇ ਹਾਂ।
ਹੂੰ ਹੂੰ ਕਿਸ ਤਰ੍ਹਾਂ ਲੱਗਿਆ ਖੂਨਦਾਨ ਕਰਕੇ?
ਵਧੀਆ ਲੱਗਿਆ ਜੀ।
ਫਾਦਰ ਨੇ ਪ੍ਰੇਰਿਤ ਕੀਤਾ?
ਹਾਂਜੀ, ਉਹਨਾਂ ਨੇ ਕਿਹਾ ਸੀ, ਇੱਕ ਵਾਰ ਸੁਜੈਸਟ ਕੀਤਾ ਸੀ, ਬਸ ਫਿਰ ਬਾਅਦ 'ਚੋਂ ਮਨ ਬਣ ਗਿਆ ਕਰਨ ਦਾ।
ਹੂੰ ਹੂੰ ਚਲੋ ਠੀਕ ਹੈ।